ਹਾਂਜੀ ਮਿੱਤਰੋ, ਕੀ ਹਾਲ ਚਾਲ ਜੀ? ਅੱਜ ਰਾਜਪੁਰਾ ਮੰਡੀ ਪਹੁੰਚੇ ਆ ਜੀ ਆਪਾਂ ਮੱਕੀ ਲੈ ਕੇ। ਦੇਖਦੇ ਆ ਕੀ ਰੇਟ ਲੱਗੂਗੀ ਉਰੇ, ਕੀ ਹਿਸਾਬ ਕਿਤਾਬ ਆ। ਰਾਜਪੁਰਾ ਅਨਾਜ ਮੰਡੀ। ਲਓ ਜੀ ਮਿੱਤਰੋ, 72 ਨੰਬਰ ਦੁਕਾਨ ਤੇ ਪਹੁੰਚ ਗਏ ਆਪਾਂ। ਮੱਕੀ ਕਰੋ ਚੈੱਕ, ਸਾਰੀ ਮੰਡੀ ਪੀਲੀ ਓ ਪੀਲੀ ਚਮਕਦੀ ਹੈ। ਗਗਨਦੀਪ ਸਿੰਘ, ਕਰੋ ਚੈੱਕ, ਸਾਰੀ ਮੱਕੀ ਸੁਨਹਿਰੀ ਐਨ, ਮੰਡੀ ਸੁਨਹਿਰੀ ਓ ਸੁਨਹਿਰੀ ਹੋਈ ਪਈ ਆ। ਤਰ੍ਹਾਂ ਤਰ੍ਹਾਂ ਦਾ ਰੰਗ ਆ ਮੱਕੀ ਦਾ। ਦੇਖੋ, ਆਹ ਢੇਰੀ ਦਾ ਹੋਰ ਰੰਗ ਆ ਤੇ ਉਹਦਾ ਹੋਰ ਆ, ਕੁਆਲਿਟੀ ਦੇ ਹਿਸਾਬ ਨਾਲ, ਬਾਕੀ ਬੀਜਾਂ ਦਾ ਹਿਸਾਬ ਆ। ਬੋਲੀ ਆ ਚੱਲਦੀ ਆ ਓਏ, ਜੇ ਜਾ ਕੇ ਆਉਣਾ ਉਹਦੇ ਚੱਲਦੀ ਸਾਹਮਣੇ। ਆ ਚੱਲਦੀ ਆ ਜੀ ਬੋਲੀ, ਆ ਚੱਲਦੀ ਆ ਜੀ ਬੋਲੀ ਉਰੇ। ਖੋਲੀ ਪਈ ਆ ਮੱਕੀ ਬਹੁਤ।
1430 ਹੈ ਕੋਈ? ਓ ਨਿਤਨ, ਓਏ ਮਾਲ ਸੁੱਕਾ ਹੀ ਦੇ, ਦੇਖਦਾ ਸੀ। ਮਾਲ ਸੁੱਕਾ।
1430 ਲੱਗੀ ਆ।
ਮਾਲ ਸੁੱਕਾ ਹੀ।
ਇਹ ਲੱਗ ਗਈ ਜੀ 1530 ਰੁਪਏ। ਓਕੇ ਹੋ ਗਈ ਰਿਪੋਰਟ ਇਹਦੀ। 1530 ਲੱਗ ਗਈ, ਲੈਂਦੀ ਉਹ ਪੀਪੇ ਦੇ ਵਿੱਚ ਆਪਾਂ ਲਿਜਾ ਕੇ ਬੋਲੀ ਲਵਾ ਲਿਆਂਦੀ। ਤੇ ਆ ਜਾਂਦਾ ਪੀਪਾ ਢੇਰੀ ਕਰਕੇ ਲੈ ਗਿਆ ਇਹ। ਆਉਣਿਆਂ ਦੀ ਉਹ ਬੋਲੀ ਹੋ ਗਈ ਬਸ। ਅਸੀਂ ਟਰਾਲੀ ਖੜਾਈ ਉਰੇ, ਡਾਲਾ ਖੋਲਿਆ, ਜਦੇ ਬੋਲੀ ਸਾਹਮਣੇ ਚੱਲਦੀ ਦੀ ਪੀਪੇ 'ਚ ਪਾਈ, ਵੀਰ ਨੇ ਨਾਲ ਹੁੰਦੇ ਲਵਾਤੀ। ਬਹੁਤ ਵਧੀਆ ਕੰਮ, ਟਾਈਮ ਨਾਲ ਵਿਹਲੇ ਹੋ ਜਾਂਗੇ। ਬਾਕੀ ਰੰਗ ਰੂਪ ਪੂਰਾ ਵਧੀਆ ਮੱਕੀ ਦਾ। ਆਹੀ ਰੇਟ ਚੱਲਦਾ ਜੀ 1400 ਤੋਂ ਗਿੱਲੀ ਮੱਕੀ ਦਾ ਤੇ 1500 ਤੱਕ, 50 ਤੱਕ, 1570, 75, 80 ਇੱਥੇ ਕੁ ਤੱਕ ਚੱਲਦੀ ਹੈ ਜੀ ਸਿਰੇ ਦੀ ਵਧੀਆ। 1400 ਤੋਂ ਲੈ ਕੇ 1450 ਇਦਾਂ ਬਸ, ਜਿੱਦਾਂ ਦੀ ਕੁਆਲਿਟੀ ਆ ਤੁਹਾਡੀ। ਇਹ ਰਾਜਪੁਰਾ ਮੰਡੀ ਦੀ ਰੌਣਕ ਆ ਜੀ, ਕਰੋ ਚੈੱਕ। 1305 ਤੇ ਖੜ ਗਈ ਬੋਲੀ ਆਹ। ਇਦਾਂ ਦੀ ਮੱਕੀ ਆ। ਆਹ ਢੇਰੀ ਦੀ ਬੋਲੀ 1300 ਤੋਂ ਹੋਈ ਆ ਸਟਾਰਟ।
25, 30, 35, 40, 49, 50, 55, 60, 65, 70, 70, बहुत बढ़िया माल। 70 नितिन, 75, 8 ਲੱਖ, 75, 80।
1375।
85, 90। ਮਾਲ ਟਾਪ ਦਾ ਯਾਰ ਨਿਤਿਨ। 1390, 90, 95, 1400। ਪੱਕੇ ਹੈ? ਹਾਂ, ਕੋਈ ਗੱਲ ਨਹੀਂ। ਪੰਜ, ਕਿਆ ਮਾਲ ਹੈ ਯਾਰ। 5, 10, 15, 20, 25, 30, 35, 40, 45, 50, 55। ਨਿਤਿਨ ਭਾਈ, 55। ਮਾਲ ਠੀਕ ਹੈ। 55 ਜੀ। ਕੱਕੜ ਸਾਹਿਬ, ਅੱਗੇ ਆਓ। ਅੱਜ ਦੀ
1455। ਜੀ ਮਿੱਤਰੋ, ਆਪਣੀ ਢੇਰੀ ਤੇ ਹਰਪ੍ਰੀਤ ਵਾਲੀ ਤੇ ਪਹੁੰਚ ਗਏ। ਹਰਪ੍ਰੀਤ ਬਾਈ ਆ ਆਹ ਸਲੌਦੀ ਵਾਲਾ। ਦੋ ਢੇਰੀਆਂ ਨੇ, ਇੱਕ ਆਹ ਤੇ ਇੱਕ ਆਹ। ਤੇ ਆਹ ਖੜਾ ਟਰੈਕਟਰ ਇਹਦਾ 755।
5, 13, 15, 50, 55, 60, 95, 1400, 5,
1400 ਲੱਗ ਗਈ।
30,
ਤੇ ਟੱਪ ਗਈ ਹੁਣ।
50, 55, 60, 65, 70, 1470, ਨਿਤਿਨ ਜੀ।
1450।
ਹਾਂਜੀ, 1470 ਸੇਠ ਜੀ, ਇਹੀ ਢੇਰੀ ਹੈ, ਲੈ ਲਓ। ਹੈ ਆਪਣੇ ਕੋਲ ਇਹ ਸੁੱਕਾ ਮਾਲ ਹੈ, 1470।
1470 ਤੇ ਖੜ ਗਏ, ਹੁਣ ਦੇਖਦੇ ਆਂ ਵੀ ਕੀ ਹੁੰਦਾ। ਹਰਪ੍ਰੀਤ ਖੜਾ, ਦੇਖੋ ਮੱਕੀ ਫੜੀ ਹੱਥ 'ਚ।
1470, 75।
75।
ਮਹਿੰਗੀ ਹੋ ਗਈ 5। 80, 85, 85, 85, 90, 1490, 1490।
ਪੂਰੀ ਕਰ ਦੋ, ਕਰ ਦੋ ਪੂਰੀ। 1490 ਤੇ ਚਲੀ ਗਈ ਆ ਢੇਰੀ। ਜੀ ਮਿੱਤਰੋ, ਪੱਖਾ ਚੱਲ ਪਿਆ ਆਪਣੀ ਇਹ ਢੇਰੀ ਨੂੰ। ਬੋਲੀ ਆਪਣੀ ਪਹਿਲਾਂ ਹੋ ਗਈ ਸੀ, ਪੱਖਾ ਆਪਣਾ ਬਾਅਦ ਚ ਲੱਗਿਆ। ਬਾਕੀ ਵਜਨ ਦੱਸ ਦਾਂਗੇ ਵੀ ਕਿੰਨਾ ਹੁੰਦਾ। 9 ਕੁ ਵਿੱਘੇ ਜਗ੍ਹਾ ਦੀ ਆ ਇਹ। ਮਿਣਤੀ ਵੀ ਨਹੀਂ ਕੀਤੀ ਵੀ ਅੰਦਾਜ਼ਾ ਜਿਹਾ, ਅੰਦਾਜ਼ਨ ਜਿਹਾ ਕੰਮ।
ਮਿੱਤਰੋ, ਕਰਤਾ ਕੰਮ ਸਟਾਰਟ ਕੰਡੇ ਵਾਲਾ। ਪਹਿਲੀ ਬੋਰੀ ਦੀ ਸ਼ੁਰੂਆਤ, 50 ਕਿਲੋ ਦੀ ਭਰਤੀ। ਮੌਸਮ ਵੀ ਵਿਗੜ ਗਿਆ। ਮਾਨੀ ਛੱਡਦਾ ਜੱਟਾਂ ਨੂੰ। ਆ ਦੇਖੋ, ਨਾਲੇ ਘੁੰਮਦਾ ਮੰਡੀ 'ਚ ਵੀ ਫੁੱਲ ਜ਼ੋਰਾਂ ਨਾਲ। ਬੱਦਲਵਾਈ, ਖੇਤਾਂ 'ਚ ਕੰਬਾਈਨਾਂ ਨਹੀਂ ਚੱਲਦੀਆਂ, ਮੰਡੀ 'ਚ ਮੱਕੀ ਨਹੀਂ ਭਰ ਹੁੰਦੀ, ਫੁੱਲ ਜ਼ੋਰਾਂ ਨਾਲ ਗੜਕ ਰਿਹਾ। ਪੂਰਾ ਮੌਸਮ ਖਰਾਬ ਆ। ਗੱਗੀ ਖੜਾ ਐਨ ਡਟਿਆ ਕੰਡੇ ਦੇ ਕੋਲ, ਇਹਦੀ ਮੱਕੀ ਆ ਇਹ। ਦੇਖਦੇ ਆ ਕੀ ਝਾੜ ਦਿੰਦੀ ਆ 1899। ਬਸ ਲੱਗ ਗਿਆ ਕੰਮ ਲਵੇ ਮੱਕੀ ਦਾ ਤੇ ਉੱਪਰ ਵੀ ਡਟਿਆ ਖੜਾ। ਐਂ ਆ ਵੀ ਹੁਣ ਆਇਆ, ਹੁਣ ਆਇਆ, ਤੁਲ ਜਵੇ। ਉਹ ਜੀ ਨਿਬੜ ਗਿਆ ਕੰਡੇ ਦਾ ਕੰਮ, ਬੋਰੀਆਂ ਦੀ ਗਿਣਤੀ ਚੱਲਦੀ ਆ, ਦੱਸਦੇ ਆ ਕਿੰਨੀਆਂ ਬੋਰੀਆਂ ਹੋ ਗਈਆਂ। ਹੋ ਗਈਆਂ ਜੀ 180 ਬੋਰੀਆਂ 27 ਕਿਲੋ, 180 ਬੋਰੀਆਂ 27 ਕਿਲੋ ਹੋ ਗਈਆਂ। ਗੱਗੀ ਨੇ ਵੀ ਗਿਣ ਲਈਆਂ, ਜੋੜ ਲਾ ਰਿਹਾ। 90 ਕੁਆਂਟਲ ਹੋ ਗਏ ਮਿੱਤਰੋ। ਤੇ ਬਾਕੀ ਤੁਹਾਨੂੰ ਦੱਸਿਆ ਜੀ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਤੇ ਹੁਣ ਬਣਾ ਕੇ ਪਰਚਾ ਚੱਲਦੇ ਆਂ ਪਿੰਡ ਨੂੰ। ਓਕੇ ਨੇ ਰਿਪੋਰਟਾਂ, ਨਜ਼ਾਰਾ ਆ ਗਿਆ। ਹਾਂ।
ਦੁਬਾਰੇ ਫੇਰ ਲੱਗ ਗਿਆ ਇੱਕ ਵਾਰੀ ਗਿਣਨ। ਠੇਕੇਦਾਰ ਨੇ ਲਾਤਾ ਕਿਆਰਾ ਪਹਿਲਾ। ਇਹ 'ਚ ਪਾਣੀ ਹਿਸਾਬ ਦਾ ਹੀ ਆ, ਕਿਉਂਕਿ ਡੱਕੇ ਜ਼ਿਆਦੇ ਨੇ, ਇਸ ਕਰਕੇ ਪਾਣੀ ਹਿਸਾਬ ਦਾ ਹੀ ਰੱਖਣਾ। ਥੋੜ੍ਹਾ ਥੋੜ੍ਹਾ ਬਸ ਗਿੱਲਾ ਜਿਹਾ ਹੀ ਕਰਨਾ ਆਪਾਂ ਨੇ। ਹੁਣੇ ਲਾਈਟ ਆਈ ਆ। ਕੱਲ੍ਹ ਆ ਲਾਇਆ ਤੀ, ਆਹ ਸਾਈਡ ਛੱਡਤੀ, ਇੰਨੀ ਕੁ ਸਾਈਡ ਤਾਂ ਛੱਡਤੀ ਕਿਉਂਕਿ ਟਰੈਕਟਰ ਉਹ ਖੜਾ। ਹਲੇ ਪਰਲਾ ਕਿਆਰਾ ਲਾ ਕੇ ਫਿਰ ਪਨੀਰੀ ਵਾਲਾ ਮਿੱਧ ਕੇ ਫੇਰ ਇੱਧਰ ਨੂੰ ਟਰੈਕਟਰ ਆਊਗਾ ਤੇ ਫਿਰ ਇਹ ਲੱਗੂ ਸਾਈਡ ਸਾਰੀ। 26 ਦੀ ਚੱਲਦੀ ਆ ਲਵਾਈ। ਤਕਰੀਬਨ ਸਾਰਿਆਂ ਦੇ ਦੋ ਦੋ ਚਾਰ ਚਾਰ ਕਿਆਰੇ ਰਹਿੰਦੇ ਨੇ ਉਰੇ, ਕੰਮ ਲਵੇ ਹੀ ਲੱਗ ਗਿਆ। ਸਹੌਲੀ ਅੱਜ ਮੀਂਹ ਨਹੀਂ, ਪਿੰਡ ਮੀਂਹ ਬਹੁਤ ਆ, ਬਹੁਤ ਜ਼ਿਆਦੇ। ਚੰਗੀ ਝੱਟ ਲਾਈ ਆ, ਉਰੇ ਬਚਾਓ ਆ। ਹਾਂਜੀ ਕਿਸਾਨ ਭਰਾਵੋ, ਸਹੌਲੀ ਆਪਾਂ ਗਵਾਂਢੀਆਂ ਦੇ ਗੇੜਾ ਮਾਰਨ ਆਏ ਸੀ। ਆਹ ਕਿਆਰਾ ਝੋਨੇ ਵਾਲਾ ਤੇ ਓਵਰਫਲੋ ਪਹਿਲਾਂ ਰੱਖਿਆ ਹੋਇਆ ਹੈ, ਜੇ ਮੀਂਹ ਪੈ ਜਾਵੇ, ਵੱਧ ਪੈ ਜਾਵੇ, ਵੀ ਕੋਈ ਵੱਟ ਨਾ ਟੁੱਟੇ, ਨਾਲ ਹੁੰਦੇ ਨੱਕਾ ਓਵਰਫਲੋ। ਇਹ ਓਵਰਫਲੋ ਕਹਿੰਦੇ ਨੇ ਇਹਨੂੰ ਸਾਰੇ। ਦਿਖਾਉਣਾ ਤੁਹਾਨੂੰ ਅੱਗੇ ਵੀ। ਆਹ ਕਿਆਰੇ ਦਾ ਨੱਕਾ ਦੇਖੋ, ਥੈਲੇ ਥੂਲੇ ਲਾ ਕੇ ਪੂਰਾ ਪੱਕਾ। ਇਹ ਥੈਲਾ ਹੀ ਚੱਕ ਕੇ ਇੱਧਰ ਥੈਲਾ ਫਸਾ ਦੇਣਾ ਉਰੇ, ਫਿਰ ਚੱਕ ਕੇ ਇੱਧਰ ਕਰ ਦਿੰਦੇ ਨੇ। ਮੂਹਰੇ ਫੇਰ ਆ ਗਿਆ ਕਿਆਰਾ, ਇਹਦਾ ਓਵਰਫਲੋ ਪਹਿਲਾਂ, ਨੱਕੇ ਤੋਂ ਪਹਿਲਾਂ ਸਿਰੇ ਵਾਲੇ ਕੰਨੀ ਤੇ ਓਵਰਫਲੋ, ਉਹ ਪਰਲੇ ਦਾ ਪਰੇ ਆ। ਜੀ ਕਿਸਾਨ ਭਰਾਵੋ, ਆਪਣੇ ਸਵੇਰੇ ਵੀ ਮੀਂਹ ਪਿਆ ਤੇ ਹੁਣ ਫੇਰ ਮੌਸਮ ਸਹੌਲੀ ਆ, ਮੋਟਰਾਂ ਚੱਲੀ ਜਾਂਦੀਆਂ ਨੇ ਤੇ ਝੋਨਾ ਲੱਗੀ ਜਾਂਦਾ। ਤੇ ਆਹ ਦੇਖੋ, ਲਾ ਰਹੇ ਨੇ ਦੋ ਜਾਣੇ, ਬਾਕੀ ਬੈਠ ਗਏ ਸਾਰੇ ਜਾ ਕੇ ਪਨੀਰੀ ਦੇ ਵਿੱਚ। ਆ ਬੈਠੇ ਨੇ ਪਨੀਰੀ ਦੇ ਵਿੱਚ, ਆਹ ਦੇਖੋ। ਤੇ ਮੌਸਮ ਖਰਾਬ ਆ ਰੋਜ਼ਾਨਾ ਹੀ, ਪ੍ਰਮਾਤਮਾ ਨੇ ਪਤਾ ਨਹੀਂ ਕੀ ਕਰਨਾ। ਮੱਕੀਆਂ ਕਿਸਾਨ ਭਰਾਵਾਂ ਦੀਆਂ ਬਹੁਤ ਰਹਿੰਦੀਆਂ ਨੇ, ਬਹੁਤ ਕਲਹੂਰ ਹੋ ਰਿਹਾ। ਜਿਹੜੀਆਂ ਫੋਰ ਵੀਲ ਮਸ਼ੀਨਾਂ ਨਾਲ ਧੱਕਾ ਕਰਦੇ ਨੇ, ਕੋਈ ਫਾਇਦਾ ਨਹੀਂ 2.5-2.5, 3-3 ਲੱਖ ਰੁਪਈਆ ਲਾਏ ਦਾ ਫੋਰ ਵੀਲ ਦਾ, ਕਿਉਂਕਿ ਚੱਲਦੀ ਤਾਂ ਹੈ ਹੀ ਨਹੀਂ, ਕਿਤੇ ਨਾ ਕਿਤੇ ਖੂੰਜੇ 'ਚ ਜਾ ਕੇ ਬਹਿ ਜਾਂਦੀ ਹੈ। ਬਹੁਤ ਟਰੈਕਟਰਾਂ ਨਾਲ ਕੱਢਣੀ ਪੈਂਦੀ ਆ, 5, 7, 10 ਟਰੈਕਟਰ ਪਾਉਣੇ ਪੈਂਦੇ ਨੇ। ਆਪਣੇ ਪਿੰਡ 3 ਦਿਨ ਲਗਾਤਾਰ ਮਸ਼ੀਨ ਚੱਲਦੀ ਰਹੀ ਆ, ਉਹ ਕਲਹੂਰ ਹੋਇਆ ਜ਼ਿਮੀਂਦਾਰ ਭਰਾਵਾਂ ਦਾ ਵੀ, ਰਹੇ ਰੱਬ ਦਾ ਨਾਂ। ਤੇ ਨੁਕਸਾਨ ਭਰਾਵੋ ਉਦੋਂ ਵੱਧ ਹੁੰਦਾ, ਕਿਉਂਕਿ ਮਸ਼ੀਨ ਸਿਆੜ 'ਚ ਸਿੱਧੀ ਨਹੀਂ ਚੱਲਦੀ, ਕੱਟ ਮਾਰ ਜਾਂਦੀ ਆ ਜਾਂਦੀ ਜਾਂਦੀ। ਕਿਸੇ ਕਿਸਾਨ ਭਰਾ ਨੂੰ ਇਹ ਗੱਲ ਦਾ ਪਤਾ ਨਹੀਂ, ਸਿਰਫ ਟਰਾਲੀ ਤੇ ਬੈਠ ਜਾਂਦੇ ਨੇ ਤੇ ਜਾਂਦੀ ਜਦ ਮਸ਼ੀਨ ਸਿਆੜ ਭੰਨ ਗਈ, ਇੱਕ ਸਿਆੜ ਨੇ ਜੇ ਪੰਜ ਛੱਲੀਆਂ ਸਿੱਟਤੀਆਂ ਤਾਂ ਪੰਜ ਸੁੱਤ ਚੱਲਦੇ ਨੇ, 20 ਤੋਂ 25 ਛੱਲੀਆਂ ਦਾ ਨੁਕਸਾਨ ਹੈ। 5 ਫੁੱਟ ਤੇ 10 ਫੁੱਟ ਤੇ ਜਾ ਕੇ ਫੇਰ ਕੱਟ ਮਾਰ ਜਾਂਦੀ ਹੈ ਗਿੱਲੇ ਦੇ ਵਿੱਚ। ਬਹੁਤ ਮੱਕੀ ਦਾ ਨੁਕਸਾਨ ਆ, ਪਰ ਇਹ ਹੋ ਰਿਹਾ ਵੀ ਖੇਤ ਪੱਧਰ ਹੋਈ ਜਾਂਦਾ, ਪਰ ਉਹਦਾ ਨੁਕਸਾਨ ਕਰੇ ਦਾ ਕੋਈ ਫਾਇਦਾ ਨਹੀਂ।
ਜਿਹੜੇ ਵੀਰ ਦੀ ਪਹੁੰਚ ਆ ਵੀ ਮਸ਼ੀਨ, ਕਿਉਂਕਿ ਹਰੇਕ ਸਾਲ ਇਹੀ ਕੰਮ ਆ, ਚੁੱਪ ਕਰਕੇ ਚੈਨ ਵਾਲੀ ਮਸ਼ੀਨ ਰੱਖੋ ਇੱਕ ਲਾਜ਼ਮੀ, ਇੱਕ ਜਾਂ ਦੋ, ਜਿੰਨੀ ਵੀ ਗੁੰਜਾਇਸ਼ ਆਪਣੇ 'ਚ, ਜਿਹੜਾ ਲੈ ਸਕਦਾ। ਜਿੰਨੀਆਂ ਵੱਧ ਤੋਂ ਵੱਧ ਹੋਣਗੀਆਂ ਤਾਂ ਆਪਾਂ ਕਿਸਾਨ ਭਰਾਵਾਂ ਨੂੰ ਨਜਿੱਠ ਸਕਾਂਗੇ। ਫਸਲ ਹਰੇਕ ਦੀ ਉਹ ਪਿਆਰੀ ਆ, ਹਰੇਕ ਦੀ ਵੱਢੀ ਜਾਵੇ, ਪਰਮਾਤਮਾ ਸੁੱਖ ਰੱਖੇ ਵਧੀਆ ਤਰੀਕੇ ਨਾਲ। ਆਪਾਂ ਨਹੀਂ ਚਾਹੁੰਦੇ ਵੀ ਮੀਂਹ ਆਵੇ, ਪਰ ਕਰ ਕੁਛ ਨਹੀਂ ਸਕਦੇ, ਆਉਂਦਾ ਏ। ਆਪਾਂ ਤਾਂ ਕਹਿੰਦੇ ਆ ਵੀ ਨਾ ਆਵੇ, ਇਹੀ ਹੱਲ ਆ। ਹੁਣ ਆਪਣੀ ਮਸ਼ੀਨ, ਜਿੰਨਾ ਵੱਡੀ ਮਸ਼ੀਨ ਦਾ ਕੰਮ ਤੀ ਸਾਰਾ ਉਹਦੇ ਸਿਰ ਪੈ ਗਿਆ। ਬਾਹਰੋਂ ਫੋਨ ਇੰਨੇ ਆਉਂਦੇ ਨੇ, ਕੋਈ ਵੀਰ ਨੂੰ ਨਾਰਾਜ਼ ਕਰਕੇ ਰਾਜੀ ਨਹੀਂ। ਬਹੁਤ ਔਖਾ ਹੋਇਆ ਪਿਆ। ਜੇ ਪਿੰਡੋਂ ਕੰਮ ਮੁੱਕੂਗਾ ਤਾਂ ਆਪਾਂ ਕਿਸੇ ਦੇ ਲੈ ਕੇ ਜਾਣ ਜੋਗੇ ਹੋਵਾਂਗੇ। ਘੱਟੋ ਘੱਟ ਵੀ 60, 70, 20, 25, 30, 40, 50 ਐਦਾਂ ਕਿੱਲਿਆਂ ਵਾਲਿਆਂ ਦੇ ਫੋਨ ਆਉਂਦੇ ਨੇ ਵੀਰਾਂ ਦੇ। ਬਹੁਤ ਜ਼ਿਆਦਾ ਕੰਮ ਆ ਮੱਕੀ ਦਾ, ਹਲੇ ਬਹੁਤ ਖੜੀ ਆ, 30 ਤੋਂ 40% ਖੜੀ ਆ। ਆ ਦੇਖੋ ਮੌਸਮ ਹੁਣ ਫੇਰ ਤੁਹਾਡੇ ਸਾਹਮਣੇ ਤਿਆਰ ਹੋਇਆ ਪਿਆ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰ ਲਓ, ਕਿਤੇ ਨਾ ਕਿਤੇ ਤਾਂ ਬਰਸੂ ਏ। ਜਿੱਥੇ ਰਹਿ ਗਿਆ ਸਵੇਰੇ ਉੱਥੇ ਸ਼ਾਮ ਨੂੰ, ਜਿੱਥੇ ਸ਼ਾਮ ਨੂੰ ਉੱਥੇ ਸਵੇਰ। ਫਸਲ ਹਰੇਕ ਬੰਦੇ ਦੀ ਪਿਆਰੀ ਆ, ਹਰੇਕ ਨੇ ਰੀਝਾਂ ਨਾਲ ਪਾਲੀ ਆ। ਚਲੋ ਮੰਦੀ ਚੰਗੀ ਤਾਂ ਚੱਲਦੀ ਰਹਿੰਦੀ ਆ, ਰੇਟ ਤਾਂ ਬੰਦਾ ਸੈਟਿੰਗ ਕਰ ਲੈਂਦਾ ਕੰਬਾਈਨ ਵਾਲੇ ਭਰਾਵਾਂ ਨਾਲ, ਕਿਉਂਕਿ ਖਰਚਾ ਦੇ ਹਿਸਾਬ ਨਾਲ ਕੰਬਾਈਨ ਵਾਲੇ ਨੇ ਪੈਸੇ ਲੈਣੇ ਨੇ। ਸਾਰੇ ਦਾਣੇ ਕਿਉਂਕਿ ਤੁਹਾਡੇ ਕੱਢ ਕੇ ਬਾਹਰ ਪਾਉਣੇ ਹੁੰਦੇ ਨੇ, ਉਸ ਕਰਕੇ ਖਰਚਾ ਆਉਂਦਾ। ਉਹ ਇਕੱਲਾ ਵੀ ਕੀ ਕਰੇ, ਮਸ਼ੀਨ ਵਾਲੇ ਦਾ ਵੀ ਬਸੋਂ ਬਾਹਰ ਆ ਕੰਮ, ਇਸ ਕਰਕੇ ਜਿੱਦਾਂ ਦਾ ਵੀ ਰੇਟ ਲੈਂਦਾ, ਆਪਣੀ ਫਸਲ ਤਾਂ ਸਾਂਭੀ ਜਾਂਦੀ ਆ। ਇਹ ਜ਼ਰੂਰੀ ਆ ਮਿੱਤਰੋ ਵੀ ਚੈਨ ਵਾਲੀ ਜਿਹੜਾ ਵੀਰ ਲੈ ਸਕਦਾ ਜ਼ਰੂਰ ਲਓ। ਜਿਹੜੀ ਵੀ ਕੰਪਨੀ ਦੀ ਤੁਹਾਨੂੰ ਮਿਲਦੀ ਆ ਸਸਤੀ ਲੈ ਲਓ ਬਸ। ਮਿੱਤਰੋ, ਇਹਨੇ ਤਾਂ ਝਾਰਾ ਲਾ ਲਿਆ ਤੇ ਚੱਲ ਪਿਆ, ਹੁਣ ਬਾਰਿਸ਼ ਹੋ ਰਹੀ ਆ। ਇਹ ਨਹੀਂ ਹਟਦਾ, ਨਾਲੇ ਰਹੂਗਾ ਜ਼ਿਮੀਂਦਾਰਾਂ ਦੇ ਜਿੰਨੇ ਦਿਨ ਮੱਕੀ ਨਹੀਂ ਵੱਢ ਹੁੰਦੀ। ਜਿੱਦਣ ਵੱਢ ਹੋ ਗਈ ਫਿਰ ਇਹਨੇ ਵੀ ਕੁਛ ਨਹੀਂ ਕਰਨਾ। ਮੌਸਮ ਖਰਾਬ ਸੀਗਾ ਤੇ ਲੱਗ ਗਿਆ ਪੈਣ। ਆ ਲਓ, ਗਿੱਲ 'ਚ ਗਿੱਲ ਤਾਂ ਬਹੁਤ ਮਾੜੀ ਆ, ਪਹਿਲਾਂ ਹੀ ਨਹੀਂ ਸੁੱਕਦੀਆਂ ਤੇ ਹੋਰ ਪੈ ਗਿਆ। ਹਲੇ ਹੁਣ ਇਹ ਨਹੀਂ ਪਤਾ ਵੀ ਕਿੰਨਾ ਚਿਰ ਪਊਗਾ, ਹਲੇ ਤਾਂ 5-4 ਮਿੰਟ ਹੋਏ ਨੇ ਪੈਂਦੇ ਨੂੰ। ਪਹਿਲਾਂ ਮੋਟਾ ਪੈਂਦਾ ਸੀ, ਹੁਣ ਬਰੀਕ ਪੈਂਦਾ। ਲਓ ਜੀ, ਧੂੜਾਂ ਪੱਟੀਆਂ ਪਈਆਂ ਨੇ ਮੀਂਹ ਨੇ। ਮੌਸਮ ਦੇਖੋ ਤੁਸੀਂ। ਅੱਧਾ ਪੌਣਾ ਘੰਟਾ ਹੋ ਗਿਆ ਪੈਂਦੇ ਨੂੰ।